ਨਮਸਕਾਰ ਤੁਸੀਂ ਵੇਖ ਰਹੇ ਹੋ ਪੰਜਾਬ ਟੀਵੀ ਪ੍ਰਾਈਮ ਜ਼ਿਲ੍ਹਾ ਗੁਰਦਾਸਪੁਰ ਦੇ ਪੁਲਿਸ ਜ਼ਿਲ੍ਹਾ ਬਟਾਲਾ ਦੇ ਤਹਿਤ ਆਉਂਦੇ ਥਾਣਾ ਕੁਮਾਨ ਦੇ ਪਿੰਡ ਖੁਜਾਲਾ ਵਿੱਚ ਜਿੱਥੇ ਪੀਰ ਬਾਬਾ ਸੁੰਦਰ ਸ਼ਾਹੀ ਜਗਾ ਦੇ ਨਾਲ ਇੱਕ ਨਿਹੰਗ ਸਿੰਘ ਆਪਣਾ ਡੇਰਾ ਬਣਾ ਕੇ ਰਹਿ ਰਿਹਾ ਸੀ ਪੰਚਾਇਤ ਵੱਲੋਂ ਇਸ ਨਿਹੰਗ ਉਤੇ ਗੋਲਕ ਵਿੱਚੋਂ ਪੈਸੇ ਚੋਰੀ ਕਰਨ ਦੇ ਇਲਜ਼ਾਮ ਲਗਾਏ ਜਾ ਰਹੇ ਹਨ ਜਦੋਂ ਨਿਹੰਗ ਸਿੰਘ ਨਾਲ ਇਸ ਬਾਰੇ ਗੱਲ ਕਰਨੀ ਚਾਹੀ ਤਾਂ ਉਹ ਉਥੋਂ ਆਪਣੇ ਕਮਰੇ ਨੂੰ ਤਾਲਾ ਲਗਾ ਕੇ ਚਲਾ ਗਿਆ ਉਸ ਦੇ ਚਲੇ ਜਾਣ ਤੋਂ ਬਾਅਦ ਪੰਚਾਇਤ ਵੱਲੋਂ ਤਾਲੇ ਨੂੰ ਤੋੜ ਕੇ ਜਦੋਂ ਕਮਰੇ ਅੰਦਰ ਜਾ ਕੇ ਦੇਖਿਆ ਤਾਂ ਦੱਸਿਆ ਜਾ ਰਿਹਾ ਕਿ ਨਿਹੰਗ ਦੇ ਕਮਰੇ ਦੇ ਵਿੱਚ ਬਾਲਮਿਕੀ ਜੀ ਦਾ ਗ੍ਰੰਥ ਪਿਆ ਸੀ ਉੱਥੇ ਹੀ ਜਦੋਂ ﺍﻟमारी ਨੂੰ ਖੋਲਿਆ ਗਿਆ ਤਾਂ ਉਸ ਦੇ ਵਿੱਚ ਉਹ ਸੁੰਦਰ ਗੁਟਕਾ ਸਾਹਿਬ ਅਤੇ ਹੋਰ ਪੋਥੀਆਂ ਮਾਰੇ ਹਾਲਤਾਂ ਦੇ ਵਿੱਚ ਪਈਆਂ ਮਿਲੀਆਂ ਅਤੇ ਉਹਨਾਂ ਦੇ ਪੰਨੇ ਵੀ ਫਟੇ ਹੋਏ ਸਨ ਉੱਥੇ ਹੀ ਮੌਕੇ ਉੱਤੇ ਪੂਜੇ ਗੁਰਦੁਆਰਾ ਰਾਮ ਥੰਮਣ ਸਾਹਿਬ ਦੇ ਸੇਵਾਦਾਰ ਲਪਰੀ ਸਿੰਘ ਅਤੇ ਜਗਰੂਪ ਸਿੰਘ ਨੇ ਦੱਸਿਆ ਕਿ ਅਸੀਂ ਨਿਹੰਗ ਸਿੰਘ ਦੇ ਕਮਰੇ ਦੇ ਵਿੱਚ ਜਾ ਕੇ ਦੇਖਿਆ ਉਹਨਾਂ ਦੋਸ਼ ਲਗਾਇਆ ਕਿ ਉੱਥੇ ਗੁਟਕਾ ਸਾਹਿਬ ਅਤੇ ਪੋਥੀ ਸਾਹਿਬ ਦਾ ਬਹੁਤ ਹੀ ਅਨਾਦਰ ਕੀਤਾ ਗਿਆ ਸੀ ਉਹਨਾਂ ਕਿਹਾ ਕਿ ਅਸੀਂ ਆਪਣੇ ਜਥੇਬੰਦੀ ਦੇ ਗੱਲ ਕਰਕੇ ਇਸ ਨਿਹੰਗ ਸਿੰਘ ਉਤੇ ਕਾਰਵਾਈ ਕਰਾਵਾਂਗੇ ਉਥੇ ਹੀ ਪਿੰਡ ਵਾਸੀ ਹਰਪ੍ਰੀਤ ਸਿੰਘ ਮੱਲੀ ਵੱਲੋਂ ਕਿਹਾ ਗਿਆ ਕਿ ਨਿਹੰਗ ਸਿੰਘ ਵੱਲੋਂ ਪੀਰਾਂ ਦੀ ਜਗ੍ਹਾ ਉਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਉਹਨਾਂ ਨੇ ਕਿਹਾ ਕਿ ਇਸ ਨਿਹੰਗ ਦਾ ਪੀਰਾਂ ਦੀ ਜਗ੍ਹਾ ਉਤੇ ਬੈਠਣ ਦਾ ਕੀ ਕੰਮ ਹੈ ਸਾਡੀ ਪ੍ਰਸ਼ਾਸਨ ਤੋਂ ਮੰਗਿਆ ਕਿ ਇਸ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇ ਮੌਕੇ ਉਤੇ ਪੁਲਿਸ ਪਾਰਟੀ ਦੇ ਨਾਲ ਪੁਜੇ ਥਾਣਾ ਕੁਮਾਨ ਦੇ ਐਸ ਐਚ ਓ ਵਿਕਰਮਜੀਤ ਸਿੰਘ ਨੇ ਕਿਹਾ ਕਿ ਇਸ ਜਗ੍ਹਾ ਦਾ ਝਗੜਾ ਹੈ ਨਾ ਕਿ ਬੇਅਦਬੀ ਦਾ ਇਹ ਗੱਲ ਸੁਣਦਿਆਂ ਸਾਰੀ ਪਿੰਡ ਵਾਸੀਆ ਵੱਲੋਂ ਐਸ ਐਚ ਓ ਦੇ ਨਾਰੇबाजी ਕਰਨੀ ਸ਼ੁਰੂ ਕਰ ਦਿੱਤੀ ਗਈ ਗੁਰਦਾਸਪੁਰ ਤੋਂ ਪੰਜਾਬ ਟੀਵੀ ਪ੍ਰਾਈਮ ਦੇ ਲਈ ਲਾਪਰੀ ਸਿੰਘ ਖੁਸ਼ੀ ਪਰ ਦੀ ਰਿਪੋਰਟ ਅੱਜ ਅਸੀਂ ਸਾਰੇ ਇੱਥੇ ਬਾਬਾ ਸ਼ੁੰਦਰ ਚਾਲ ਜਗ੍ਹਾ ਦੇ ਇਕੱਠੇ ਹੋਏ ਹਾਂ ਪਿੰਡ ਖਿਆਲਾ ਵੱਲੋਂ ਇੱਥੇ ਲਗਭਗ 1 ਮਹੀਨਾ ਹੋ ਗਿਆ ਵਾ ਇੱਥੇ ਜਿਹੜਾ ਬੰਦਾ ਨਜਾਇਜ਼ ਤੌਰ ਤੇ ਜਗ੍ਹਾ ਦੇ ਕਬਜ਼ਾ ਕਰਨ ਦੀ ਕੋਸ਼ਿਸ਼ ਕਰ ਰਿਹਾ ਸੀ ਸਾਰੇ ਇਲਾਕੇ ਨੂੰ ਪਤਾ ਪਿੰਡ ਨੂੰ ਪਤਾ ਲੋਕ ਸਭ ਵੀ ਕਰਾਈ ਸੀ ਅੱਜ ਤੋਂ 3-4 ਦਿਨ ਪਹਿਲਾਂ ਸਾਰੇ ਪਿੰਡ ਇਕੱਠਾ ਹੋਇਆ ਸੀ ਇਹਦੇ ਖਿਲਾਫ ਕੰਪਲੀਟ ਵੀ ਜਿਹੜੀ ਆ ਪੁਲਿਸ ਨੂੰ ਦਿੱਤੀ ਹੋਈ ਸੀ ਇਹਨੇ ਗੋਲਕ ਤੋੜ ਲਈ ਇਹ ਅੱਜ ਕੁਝ ਨਿਹੰਗ ਲੈ ਕੇ ਤੇ ਇੱਥੇ ਇੱਕ ਜ਼ਮੀਰ ਜਿਹੜੀ ਜਗ੍ਹਾ ਵਾ ਇੱਥੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਇਹਨਾਂ ਨੇ ਕਬਜ਼ਾ ਕਰਨ ਵਾਸਤੇ ਆਏ ਆ ਇਸ ਬੰਦੇ ਨੇ ਇੱਥੇ ਜਿਹੜੇ ਆ ਇੱਕ ਪਤਾ ਨਹੀਂ ਗ੍ਰੰਥ ਕੋਈ ਰਮੈਣ ਹੈ ਸ਼ਾਇਦ ਰੱਖੀ ਹੋਈ ਆ ਉਸ ਦੇ ਨਾਲ ਜਿਹੜੇ ਗੁਰੂ ਆਪਣੇ ਜੋ ਪੋਤੀਆਂ ਨੇ ਗੁਟਕਾ ਸਾਹਿਬ ਨਿਤਨੇਮ ਦੀਆਂ ਜਪਜੀ ਸਾਹਿਬ ਦੀਆਂ ਅੰਦਰ ਰੱਖੀਆਂ ਵਾ ਜੋ ਕੇ ਮੌਕੇ ਤੇ ਮਿਲੀਆਂ ਵਾ ਜਦੋਂ ਵੇਖੀਆਂ ਇੰਨੀ ਉਹਨਾਂ ਦੀ ਹਾਲਤ ਤਰਸਜੋਗ ਹੀ ਵੀ ਦੇਲ ਜਿਹੜਾ ਵਾ ਰੋਂ ਡਿਆ ਵਾ ਵੀ ਇੰਨੀ ਬੇਰਬੀ ਹੋ ਰਹੀ ਅੰਦਰ ਤੇ ਨਗਰ ਨੂੰ ਪਤਾ ਹੀ ਨਹੀਂ ਲੱਗਾ ਵੀ ਇੱਥੇ ਅੰਦਰ ਕੀ ਹੋ ਰਿਹਾ ਸੀਗਾ ਤੋ ਸੋ ਅੱਜ ਸਗੋਂ ਉਲਟਾ ਇਹ ਬਾਰੋਂ ਨਿਹੰਗ ਲੈ ਆ ਕੇ ਇਹਨੇ ਇੱਥੇ ਜਿਹੜੀ ਜ਼ਮੀਨ ਵਾ ਇਹ ਤੇ ਜਗ੍ਹਾ ਵਾ ਜਗ੍ਹਾ ਦੇ ਕਬਜ਼ਾ ਕਰਨ ਲਈ ਕੋਸ਼ਿਸ਼ ਕੀਤੀ ਆ ਨਾਲ ਹੀ ਇਹਨੇ ਪਰਸੋਂ ਗੋਲਕ ਵੀ ਤੋੜੀ ਆ ਤੇ ਉਲਟਾ ਮਾਰਨ ਦੀਆਂ ਧਮਕੀਆਂ ਦੇ ਰਿਹਾ ਵਾ ਪੀ ਜਿਹੜਾ ਵੀ ਬੰਦਾ ਸਾਡੇ ਗਾੜੀ ਆਊਗਾ ਅਸੀਂ ਉਹਨੂੰ ਮਾਰ ਦਾਂਗੇ ਕਹਿ ਦਿੱਤੀ ਆ ਜੀ ਅਸੀਂ ਪਹਿਲਾਂ ਵੀ ਸ਼ਿਕਾਇਤ ਕੀਤੀ ਇਸ ਆਪਾਂ ਜੀ ਲੱਗੇ ਸਾਡੇ ਗੁਰਦੁਆਰਾ ਆਪਣਾ ਜਨਮ ਸਥਾਨ ਬਾਬਾ ਰਾਮ ਸੰਮਣ ਜਿੱਥੇ ਉਹਨੇ ਤਪੱਸਿਆ ਕੀਤੀ ਉਥੋਂ ਦੇ ਜਿਹੜੇ ਮੁੱਖ ਸੇਵਾਦਾਰ ਦਮਦਮੀ ਟਕਸਾਲ ਦੇ ਅੱਜ ਉਹਨਾਂ ਨੂੰ ਬੁਲਾਇਆ ਸੀ ਉਹ ਵੀ ਇੱਥੇ ਆਣ ਕੇ ਆਪਣੀ ਵੇਖ ਕੇ ਬਿਲਕੁਲ ਸ਼ਿਕਾਇਤ ਕਰਾਂਗੇ ਇਹਨੂੰ ਕਿਉਂ ਨਹੀਂ ਕਰਾਂਗੇ ਅਸੀਂ ਹੁਣ ਇਕੱਠੇ ਹੋ ਗਏ ਐਸਐਫ ਨੂੰ ਜਿੱਥੇ ਵੀ ਉਹ ਜਾਣਾ ਪਿਆ ਜਿਹੜੀ ਵੀ ਕਾਰਵਾਈ ਕਰਨ ਦੀ ਲੋੜ ਜ਼ਰੂਰ ਤੋਂ ਜੇ ਵੀ ਆਪਾਂ ਬਿਲਕੁਲ ਕਰਾਂਗੇ ਜੀ ਅਸੀਂ ਜਾਵਾਂਗੇ ਹੁਣ ਇਸ ਬੰਦੇ ਨੂੰ ਸਜ਼ਾ ਦੇ ਬਿਲਕੁਲ ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਵੀ ਇਹ ਬੰਦੇ ਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਵੇ ਜਿਹੜਾ ਜਗ੍ਹਾ ਦੇ ਉੱਤੇ ਚੜਾਵਾ ਚੜਦਾ ਸੀਗਾ ਉਹ ਚੜਾਵੇ ਨੂੰ ਵੀਰਵਾਰ ਦੇ ਵੀਰਵਾਰ ਜਦੋਂ ਸਾਰੀ ਸੰਗਤ ਮੱਥਾ ਦੇ ਕੇ ਚੱਲੇ ਜਾਂਦੀ ਸੀਗੀ ਰਾਤ ਨੂੰ ਇਕੱਠਾ ਕਰਕੇ ਤੇ ਆਪਣੇ ਘਰੇ ਲੈ ਜਾਂਦਾ ਸੀਗਾ ਇਨੇ ਨਜਾਇਜ਼ ਕਬਜ਼ਾ ਕਰਨ ਦੀ ਇੱਥੇ ਕੋਸ਼ਿਸ਼ ਕੀਤੀ ਆ ਰਾਤ ਦੇ ਹਨੇਰੇ ਦੇ ਵਿੱਚ ਨੇ ਕਮਰੇ ਕਮਰੇ ਦੀ ਹਾਲਤ ਤੁਸੀਂ ਵੇਖੋ ਜਿਹੜੇ ਕਮਰੇ ਦੇ ਵਿੱਚ ਨੇ ਰਮਾਇੰਦਾ ਕੋਈ ਗ੍ਰੰਥ ਰੱਖਿਆ ਆ ਨਾਲ ਗੁਰਕਾ ਸਾਹਿਬ ਰੱਖੇ ਆ ਉਥੇ ਰੱਖ ਕੇ ਨੇ ਤੇ ਮਤਲਬ ਇੱਥੇ ਇੱਕ ਜਗ੍ਹਾ ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਆ ਜੀ ਪਿੱਛੇ ਦੀ ਇਹਨੇ ਤੁਸੀਂ ਵੇਖੋਗੇ ਜਾ ਕੇ ਵੀ ਧੂੜੀ ਲਾਈ ਹੋਈ ਆ ਚੁੰਟੇ ਗੱਡੇ ਹੋਏ ਆ ਇਹ ਚੁੰਟਿਆਂ ਦੇ ਨਾਲ ਭੂਤ ਕੱਢਦਾ ਵਾਜੀ ਲੋਕਾਂ ਦੇ ਤੇ ਹੋਰ ਇਸ ਤੋਂ ਵੱਧ ਜਿਹੜਾ ਵਾਜੇ ਕੋਈ ਹੈ ਕੁਛ ਨਹੀਂਗਾ ਮੇਨ ਜਿਹੜਾ ਮੁੱਦਾ ਵਾਹਿੰਦਾ ਨਿਹੰਗ ਸਿੰਘਾਂ ਦਾ ਬੜਾ ਪਿਆ ਹੋਇਆ ਵਾਜੀ ਤੇ ਬੈਠਾ ਪੀਰਾਂ ਦੀ ਜਗ੍ਹਾ ਤੇ ਆ ਇਹਨੇ ਪਹਿਲਾਂ ਤੇ ਇਹ ਸਾਡੀ ਜਿਹੜੀ ਜਗ੍ਹਾ ਹੈਗੀ ਆ ਜੀ ਇਹ ਸਾਡੀ ਬਹੁਤ ਪੁਰਾਣੀ ਜਗ੍ਹਾ ਪੀਰਾਂ ਦੀ ਮਤਲਬ ਸਾਡੇ ਵੱਡਿਆਂ ਨੂੰ ਸਾਰਿਆਂ ਨੂੰ ਪਤਾ ਵੀ ਇਹ ਪੀਰਾਂ ਦੀ ਜਗ੍ਹਾ ਆ ਪਹਿਲਾਂ ਤੇ ਨੇ ਲਿਹਾੰਗ ਸਿੰਘ ਲਿਆ ਕੇ ਆਪਣੇ ਤੋਂ ਦੱਸਿਆ ਵੀ ਆਪਣੇ ਜਿਹੜੇ ਰਿਸ਼ਤੇਦਾਰ ਆ ਤੇ ਇੱਥੇ ਪਿੱਛੇ ਜਿਹੜਾ ਆ ਆ ਨਿਸ਼ਾਨ ਸਾਹਿਬ ਜਿਹੜਾ ਬਾਦ ਨਿਹਾੰਗ ਸਿੰਘਾਂ ਦਾ ਲਾਇਆ ਹੋਇਆ ਵਾ ਉਤੋਂ ਬਾਅਦ ਨੇ ਹੁਣ ਕੀ ਕੀਤਾ ਵਾ ਵੀ ਇਹ ਗ੍ਰੰਥ ਲਿਆ ਕੇ ਤੇ ਇਧਰ ਮਤਲਬ ਬਹੁਤ ਹੀ ਮਾੜੀ ਹਾਲਤ ਦੇ ਵਿੱਚ ਨੇ ਉਹ ਗ੍ਰੰਥ ਸਾਹਿਬ ਰੱਖਿਆ ਹੋਇਆ ਵਾ ਸਾਡੇ ਕੋਲ ਵੀਡੀਓ ਆ ਪੋਥੀਆਂ ਰੱਖੀਆਂ ਹੋਈਆਂ ਨੇ ਸਾਡੇ ਕੋਲ ਵੀਡੀਓ ਆ ਜਿਹੜੀ ਵੀਡੀਓ ਦੇ ਵਿੱਚ ਰਾਤ ਦੇ ਹਨੇਰੇ ਦੇ ਵਿੱਚ ਅੰਦਰ ਕੋਈ ਚੰਨ ਨਹੀਂ ਆ ਚੂਹੇ ਭੱਜੇ ਫਿਰਨਦੇ ਆ ਔਰ ਅੰਦਰ ਉਹ ਪੋਥੀਆਂ ਤੇ ਗ੍ਰੰਥ ਦੀ ਬੇਦਬੀ ਹੋ ਰਹੀ ਆ ਤੇ ਆਪਾਂ ਕੋਈ ਗੱਲ ਕਰਦੇ ਰਹੀਗੇ ਤੇ ਇਹ ਇੱਕ ਧਾਰਮਿਕ ਮੁੱਦਾ ਬਣਾਉਣ ਦੀ ਕੋਸ਼ਿਸ਼ ਕਰਦਾ ਸੀਗਾ ਹੁਣ ਤੇ ਇਹ ਆ ਕਿ ਤੁਸੀਂ ਵੀ ਰਿਕਾਰਡ ਕੀਤਾ ਸਾਰਾ ਕੁਝ ਦੇਖ ਲਿਆ ਵਾ ਵੀ ਇੱਥੇ ਕੀ ਹਾਲਤ ਹੈ ਤੇ ਕਿਉਂ ਆਪਾਂ ਮੰਨ ਲਓ ਸਾਰੇ ਪਿੰਡ ਵਾਲੇ ਇਕੱਠੇ ਹੋ ਕੇ ਇਹਨੂੰ ਰੋਗ ਰਹੀ ਆਈ ਸਜ਼ਾ ਦੀ ਮੰਗ ਕਰਦੇ ਜੀ ਇਹਨੂੰ ਸਜ਼ਾ ਦਿੱਤੀ ਜਾਵੇ ਬੰਦੀ ਸਜ਼ਾ ਦਿੱਤੀ ਜਾਵੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦਾਸ ਲਖਮੀ ਸਿੰਘ ਗੁਰਦੁਆਰਾ ਜਨਮ ਸਥਾਨ ਬਾਬਾ ਰਾਮ ਥਮਲ ਜੋ ਕਿ ਖਿਜਾੜੇ ਨਗਰ ਦੇ ਵਿੱਚ ਬਾਬਾ ਰਾਮ ਥਮਲ ਜੀ ਉਹਨਾਂ ਦਾ ਜਨਮ ਹੁੰਦਾ ਹੈ ਉਹਨਾਂ ਦੇ ਜਨਮ ਸਥਾਨ ਤੇ ਦਾਸ ਗ੍ਰੰਥੀ ਦੀ ਡਿਊਟੀ ਨਿਭਾ ਰਿਹਾ ਹੈ ਹਾਂਜੀ ਅੱਜ ਆ ਕੇ ਤੁਸੀਂ ਕੀ ਦੇਖਿਆ ਕਿਹੜੀ ਜਗ੍ਹਾ ਸੀ ਦਾਸ ਨੂੰ ਹੂਣ ਜਾਂਦਾ ਹੈ ਪ੍ਰਬੰਧਕ ਜਣਾਂ ਦਾ ਕਿ ਬਾਬਾ ਜੀ ਇਸ ਜਗ੍ਹਾ ਤੇ ਆਓ ਕਿਉਂਕਿ ਬੜੇ ਲੰਮੇ ਸਮੇਂ ਤੋਂ ਇਹ ਜਗ੍ਹਾ ਦਾ ਬਹੁਤ ਹੀ ਭਾਰੀ ਰੋਲਾ ਜਵ ਪੈ ਰਿਹਾ ਸੀ ਵੇਖੋ ਨਿਹੰਗ ਸਿੰਘਾਂ ਦੇ ਬਾਣੇ ਦੇ ਵਿੱਚ ਇਸ ਜਗ੍ਹਾ ਦੇ ਉੱਪਰ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਸੁੰਦਰ ਗੁਰ ਕਾ ਸਾਹਿਬ ਬੁੱਢਾ ਦਲ ਦੇ ਗੁੜਕਾ ਸਾਹਿਬ ਅਤੇ ਹੋਰ ਕਈ ਕੁੜਕਾ ਸਾਹਿਬ ਸੁਖਮੀ ਸਾਹਿਬ ਗੁੜਕਾ ਸਾਹਿਬ ਇਸ ਜਗ੍ਹਾ ਦੇ ਉੱਪਰ ਜੋ ਕਿ ਬੜੀ ਹੀ ਮਾੜੀ ਦਸ਼ਾ ਦੇ ਵਿੱਚ ਸਾਨੂੰ ਦੇਖਣ ਨੂੰ ਮਿਲੇ ਹਨ ਲਾਗੇ ਚੂਏ ਅਤੇ ਉਹਨਾਂ ਦੀਆਂ ਬਿਠਾਂ ਤੇ ਗੰਦਗੀ ਅਤੇ ਨਾਲ ਹੀ ਕਈ ਅਜਿਹੇ ਸਾਜੋ ਸਮਾਨ ਰੱਖਿਆ ਹੋਇਆ ਹੈ ਜੋ ਕਿ ਗੁਰਦਕਾ ਸਾਹਿਬ ਦੀ ਥਾਂ ਰੱਖਣ ਵਾਸਤੇ ਨਹੀਂ ਹੈ ਸੋ ਇੱਕ ਗੁੜਕਾ ਸਾਹਿਬ ਦਾ ਜਿੱਥੇ ਕਿ ਬਹੁਤ ਹੀ ਜ਼ਿਆਦਾ ਭਾਰੀ ਨਰਾਦਰ ਦੂਸਰੇ ਪਾਸੇ ਕਿਸੇ ਵੀ ਧਰਮ ਦਾ ਜੋ ਹੈ ਗ੍ਰੰਥ ਹੋਵੇ ਅਸੀਂ ਸਾਰੇ ਜਣ ਉਹਦਾ ਸਤਿਕਾਰ ਕਰਦੇ ਹਾਂ ਉਸ ਗ੍ਰੰਥ ਦਾ ਵੀ ਨਰਾਦਰ ਭਾਜੀ ਇਸ ਨਿਹੰਗ ਸਿੰਘ ਵੱਲੋਂ ਕੀਤਾ ਜਾ ਰਿਹਾ ਹੈ ਇੱਥੇ ਕੋਈ ਕੋਈ ਲਿਖਤੀ ਤੁਹਾਡੇ ਵੱਲੋਂ ਮਿਲੇਗੀ ਸ਼ਿਕਾਇਤ ਦੇਖੋ ਪੰਚਾਇਤ ਵੱਲੋਂ ਜਿੱਥੇ ਲਿਖਤੀ ਕੀਤੀ ਗਈ ਹੈ ਸ਼ਿਕਾਇਤ ਉੱਥੇ ਅਸੀਂ ਸਾਰੇ ਦਲਾਂ ਪੰਥਾਂ ਨੂੰ ਬੇਨਤੀ ਕਰਦੇ ਹਾਂ ਕਿ ਤੁਸੀਂ ਵੀ ਆਪਣੀ ਬਣਦੀ ਕਾਰਵਾਈ ਇਸ ਨਿਹੰਗ ਸਿੰਘ ਦੇ ਉੱਪਰ ਕੀਤੀ ਜਾਵੇ ਜਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਸਾਰਿਆਂ ਨੂੰ ਸੇਧ ਮਿਲ ਸਕੇ ਕਿ ਬਾਣੀ ਦਾ ਸਤਕਾਰ ਕਿਵੇਂ ਕਰਨਾ ਹੈ ਜਗਰੂਪ ਸਿੰਘਾ ਜੀ ਜਗਰੂਪ ਸਿੰਘ ਜੀ ਕਿਹੜੇ ਪਿੰਡ ਦਾ ਮਸਲਾ ਹੈ ਤੇ ਕੀ ਗੱਲ ਅੰਦਰ ਤੁਸੀਂ ਦੇਖਿਆ ਕੀ ਮਿਲਿਆ ਇਹ ਖਜਾਲੇ ਪਿੰਡ ਦਾ ਮਸਲਾ ਹੈ ਅੰਦਰ ਪੋਥੀਆਂ ਵਿੱਚ ਬਿਰਧ ਤੇ ਇੱਕ ਕੋਈ ਵਾਲਮੀਕੀ ਗ੍ਰੰਥਾ ਤੇ ਜਿਹੜਾ ਪ੍ਰਸ਼ਾਸਨ ਵੀ ਇੱਥੇ ਪਹੁੰਚੇਗਾ ਸਾਰਾ ਪਿੰਡ ਵੀ ਪਹੁੰਚਿਆ ਪਿੰਡ ਵਾਲੇ ਵੀ ਇਤਰਾਜ਼ ਕਰਦੇ ਆ ਤੇ ਜਿਹੜਾ ਪੁਲਿਸ ਪ੍ਰਸ਼ਾਸਨ ਦੇ ਮਤਲਬ ਨੌਲੇਜ ਚ ਮਸਲਾ ਆ ਗਿਆ ਵਾ ਇਹ ਸਾਰਾ ਉਹਨਾਂ ਮੈਂ ਆਪਾਂ ਮੀਟਿੰਗ ਕਰਕੇ ਜਾਂ ਪੁਲਿਸ ਕੀ ਕਾਰਵਾਈ ਕਰਦਾ ਉਹ ਅਗਲੀ ਜਿਹੜੀ ਆਪਣੇ ਤੋਂ ਸਾਰੇ ਦਿੱਤੀ ਜੂ। ਪੁੱਤੀਆਂ ਤੁਸੀਂ ਕਿੱਥਨਾ ਹਾਲ ਚੁਕਤੀ। ਪੁੱਤੀਆਂ ਜਿਹੜੀਆਂ ਜਿਆਦੀ ਜਖਮ ਹਾਲ ਤੇ ਬਿਰਦੇ ਆ ਜਿਆਦੀਆਂ ਪੁੱਤੀਆਂ ਉਹ ਤੇ ਵੇਖੋ ਬੜੇ ਚਿਰ ਦੀਆਂ ਸਮੇਂ ਦੀਆਂ ਪਈਆਂ। ਉਹ ਤੇ ਜੋ ਵੀ ਪ੍ਰਸ਼ਾਸਨ ਵੇਖੋ ਜੇ ਨਾ ਵੀ ਕਾਰਵਾਈ ਕਰੂ ਫਿਰ ਵੇਖੋਗੇ। ਆਪਣੇ ਨੂੰ ਕਰਵਾਈ ਜਾਏਗੀ ਕਾਰਵਾਈ। ਹਾਂਜੀ ਹਾਂਜੀ। ਬਹੁਤ ਰਾਂ ਦਾ ਅੱਜ ਝਗੜਾ ਹੋਇਆ ਵਾ ਇਥੇ ਗੁਟਕਾ ਸਾਹਿਬ ਮਿਲੇ ਜਿਹੜੇ ਬੇਦਵੀ ਹੋਈ ਉਹਨਾਂ ਦੇ ਉਹਨਾਂ ਬੱਚੇ ਨਹੀਂ ਮੈਂ ਨਹੀਂ ਵੇਖੇ ਨਾ ਗੁਟਕਾ ਸਾਹਿਬ ਵੇਖੇ ਨਾ ਬੇਦਵੀ ਹੋਈ ਕੋਈ ਇੱਥੇ ਜੀ ਦੇ ਪਹਿਲੇ ਤੋਂ ਗੱਲ ਗੱਲ ਦੀ ਬਣਾ। ਇਹ ਤਾਂ ਗੱਲ ਹੀ ਗੱਲ ਤੇ ਵਾ। ਆਹੋ। ਇਹ ਤਾਂ ਉਹੋ ਕੀ ਸ਼ਰੀਆ ਵੀ ਬਰੋ ਜੀ। ਹਾਂ। ਕਿੱਥੇ ਬੇਦਬੀ ਹੋਈ ਐ ਤੇ? ਹਾਂ ਜੀ ਬੇਦਬੀ ਹੋਈ ਐ। ਮੈਂ ਤਾਂ ਗੁਰਦਾ ਸਾਹਿਬ ਕਟੋ। ਬੇਦਬੀ ਆ। ਮੈਂ ਨਹੀਂ ਚੱਲਦੀ ਬੇਦਬੀ। ਤੋਂ ਬਾਅਦ ਬੇਦਬੀ ਕਿਉਂ ਹੁੰਦੀ ਐ? ਸਾਰਾ ਕੋਈ। ਇਹ ਪੈਨੂ ਬੇਦਬੀ ਕਹਿੰਦੇ ਜੇ। ਇੱਧਰ ਕਰੋ ਸਾਡੇ ਆਪ ਦੀ ਬੇਦਬੀ ਹੋਰ ਕਿਹਨੂੰ ਕਹਿੰਦੇ ਆ ਜੀ? ਇਹ ਸ਼ਰੀਆ ਮਾਰਦੀਆਂ ਧੱਕਾ ਰਹੀਆਂ ਨੇ ਪੁਲਿਸ ਤੇ ਕਰਾਉਣੀ ਆ। ਆ ਬੇਦਬੀ ਹਿੱਸੇ ਗੁਰਦਾ ਸਾਹਿਬ ਕੋਲ ਅੰਦਰ ਕੀ। ਪੰਜਾਬ ਪੁਲਿਸ। ਪੁਲਿਸ। ਪੰਜਾਬ ਪੁਲਿਸ। ਮਰਦਾਬਾਦ।